ਦੋ ਹਜ਼ਾਰ ਉੱਨੀ ਤੋਂ ਅ- ਅਮਰੀਕਾ ਵਿੱਚ ਰਹਿ ਰਿਹਾ ਸੀ ਜੀ।
ਠੀਕ ਹੈ ਜੀ।
ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ। ਤੇ ਬਸ ਕੱਲ ਸਾਨੂੰ ਫੋਨ ਆਇਆ ਜੀ, ਕੱਲ ਸ਼ਾਮੀ, ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਆਈ ਸੀ ਯੂ ਵਿੱਚ ਹੈ। ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ, ਫਿਰ ਬਾਅਦ ਚ ਇਹਨਾਂ ਨੇ ਦੱਸੀ ਵੀ ਡਾਕ- ਵੀ ਡਾਕ- ਆਪਣੇ ਪੁਲਿਸ ਦਾ, ਅਮਰੀਕਨ ਪੁਲਿਸ ਦਾ ਫੋਨ ਆਇਆ ਇਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈਡ ਹੋ ਗਿਆ, ਚਲਾਣਾ ਕਰ ਗਿਆ ਜੀ। ਤੇ ਇਸ ਤਰ੍ਹਾਂ ਕਰਕੇ ਭਾਣਾ ਵਾਪਰਿਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਹੁਣ ਤੱਕ?
ਇਹ ਗਏ ਨੂੰ ਜੀ ਪੰਜ ਕੁ ਸਾਲ ਹੋ ਗਏ ਸੀਗੇ ਜੀ, ਉੱਨੀ ਜਾਂ ਦੋ ਹਜ਼ਾਰ ਉੱਨੀ ਚ ਗਿਆ।
ਕਿੰਨੇ ਭੈਣ ਭਰਾ ਸੀਗੇ ਜੀ?
ਤੇ ਦੋ ਭੈਣ ਭਰਾ ਸੀ ਜੀ।
ਕੀ ਕੰਮ ਕਰਦਾ ਸੀ ਉੱਥੇ?
ਇਹ ਟਰਾਲਾ ਚਲਾਉਂਦਾ ਸੀ ਜੀ।
ਅੱਛਾ ਜੀ।
ਹਾਂਜੀ।
ਅਹ ਟਰਾਲੇ ਦੇ ਵਿੱਚ ਔਨ the spot death ਹੋਈ ਜਾਂ ਬਾਅਦ ਵਿੱਚ ਡੈਥ ਹੋਈ?
ਔਨ the spot ਹੀ ਹੋ ਗਈ ਜੀ। ਹਾਂਜੀ, ਪਹਿਲਾ ਜਨਮ ਦਿਨ ਸੀ ਉਹਦਾ ਜੀ ਪੰਦਰਾਂ ਤਰੀਕ ਜਿਹੜੀ ਪਿੱਛੇ ਲੰਘੀ ਹੈ ਜੀ।
ਹਾਂਜੀ।
ਪੰਦਰਾਂ ਤਰੀਕ ਨੂੰ ਉਹਦਾ ਬਰਥਡੇ ਸੀਗਾ ਤੇ ਬਰਥਡੇ ਵਿਸ਼ ਕੀਤਾ ਮੁੰਡਿਆਂ ਨਾਲ ਉਹਨੇ। ਤੇ ਮਤਲਬ ਕੋਈ ਐਬ ਨਹੀਂ ਸੀ, ਕੋਈ ਨਸ਼ਾ ਨਹੀਂ ਸੀ, ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਸੀਗੀ ਜੀ। ਬੱਚਾ ਬੜਾ ਮਿਹਨਤੀ ਸੀਗਾ, ਬੜਾ ਮਿਲਣਸਾਰ ਸੀਗਾ।
ਇਕੱਲਾ ਭਰਾ ਹੀ ਸੀਗਾ?
ਇਕੱਲਾ ਇਕੱਲਾ ਸੀਗਾ ਜੀ, ਤੇ ਇੱਕ ਭੈਣ ਸੀ ਆਸਟ੍ਰੇਲੀਆ ਦੀ।
ਅੱਛਾ ਜੀ।
ਤੇ ਮਤਲਬ ਬਸ ਆਹ ਭਾਣਾ ਵਾਪਰ ਗਿਆ ਜੀ।
ਤੇ ਲੜਕੇ ਲੜਕੇ ਦੇ ਪਿਤਾ ਕੀ ਕੰਮ ਕਰਦੇ ਨੇ ਜੀ?
ਲੜਕੇ ਦੇ ਪਿਤਾ ਪਹਿਲਾਂ ਖੇਤੀਬਾੜੀ ਕਰਦੇ ਸੀ, ਹੁਣ ਸਾਹੇ ਤਾਂ ਫ੍ਰੀ ਹੈ ਜੀ ਘਰੇ ਹੀ ਮਤਲਬ ਆਪਣਾ। ਹਾਂਜੀ।
ਮਾਤਾ ਜੀ?
ਮਾਤਾ ਜੀ ਵੀ ਹਾਊਸ ਵਾਈਫ ਨੇ ਜੀ। ਤੇ
ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ?
ਮੈਂ ਜੀ ਅਸੀਂ ਤੇ ਜੀ ਹੱਥ ਜੋੜ ਕੇ ਹੀ ਅਹ, ਸਰਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਪੰਜਾਬ ਦੀ ਨੌਜਵਾਨੀ ਜਿਹੜੀ ਹੈ, ਨਿੱਤ ਕੋਈ ਨਾ ਕੋਈ ਖਬਰ, ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਰੋਜ਼ ਖਬਰ ਸੁਣਨ ਨੂੰ ਮਿਲਦੀ ਹੈ, ਅੱਜ ਫਲਾਣੀ ਥਾਂ ਤੇ ਬੱਚਾ ਕੋਈ ਅ, ਟਰਾਲਾ ਉਲਟ ਗਿਆ, ਕੁਛ ਹੋ ਗਿਆ, ਕੋਈ ਉੱਥੇ ਮਰ ਗਿਆ, ਕੋਈ ਉੱਥੇ ਮਰ ਗਿਆ। ਜੇ ਸਾਡੇ ਪੰਜਾਬੀਆਂ ਨੂੰ ਜੇ ਪੰਜਾਬ ਦੇ ਵਿੱਚ ਹੀ ਕੰਮ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇੱਥੇ ਹੀ ਸੰਭਾਲਿਆ ਜਾਵੇ। ਪੰਜਾਬੀ ਦਾ ਜੋ ਇਹ ਸਾਡਾ ਜਿਹੜਾ ਫੁਲਵਾੜੀ ਹੈ, ਪੰਜਾਬੀ ਜੋ ਪੰਜਾਬੀ ਲੋਕ ਨੇ, ਜੋ ਬੱਚੇ ਨੇ ਸਾਡੇ, ਨੂੰ ਪੰਜਾਬ ਦਿੱਤਾ ਜਾਵੇ, ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ।
ਕੀ ਨਾਮ ਹੈ?
ਮੇਰਾ ਨਾਮ ਜੀ ਗੁਰਨਾਮ ਸਿੰਘ ਖਾਲਸਾ, ਸਾਬਕਾ ਕੌਂਸਲਰ ਮਾਛੀਵਾੜਾ।
ਅਹ ਦਾ ਕੀ ਮਾਮਲਾ ਸੀਗਾ, ਕਿਸ ਤਰ੍ਹਾਂ ਹੋਇਆ ਲੜਕੇ ਦਾ, ਕੀ ਤੁਸੀਂ ਲੱਗਦੇ ਸੀਗੇ?
ਗੱਲ ਇਹ ਹੈ ਜੀ, ਪਿਛਲੇ ਤਕਰੀਬਨ ਦਸ ਪੰਦਰਾਂ ਸਾਲ ਤੋਂ ਇਹ ਪਰਿਵਾਰ ਮਾਛੀਵਾੜੇ ਰਹਿ ਰਿਹਾ ਸੀ। ਪਹਿਲਾਂ ਧਨੂਰ ਪਿੰਡ, ਲਾਗ ਪਿੰਡ ਸੀਗਾ ਧਨੂਰ, ਉੱਥੇ ਰਹਿੰਦੇ ਸੀ। ਬਹੁਤ ਸਾਊ ਤੇ ਗੁਰਸਿੱਖ ਪਰਿਵਾਰ ਸੀਗਾ ਜੀ। ਇੱਕੋ ਇੱਕ ਬੇਟਾ ਸੀ ਸਰਦਾਰ ਨਰਿੰਦਰ ਸਿੰਘ ਜੀ ਦਾ। ਬੜੇ ਚਾਵਾਂ ਨਾਲ ਇਹਨਾਂ ਨੇ ਪੜ੍ਹਾਇਆ ਲਿਖਾਇਆ। ਬੱਚਿਆਂ ਦੀ ਜਿੱਦ ਦੇ ਮੂਹਰੇ ਮਾਂ-ਬਾਪ ਹਾਰ ਜਾਂਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਬੱਚੇ ਨੇ ਜਿੱਦ ਕੀਤੀ ਕਿ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ, ਇਹਨਾਂ ਨੇ ਭੇਜਤਾ। ਤਕਰੀਬਨ ਪਿਛਲੇ ਤਿੰਨ ਸਾਲ ਤੋਂ ਉੱਥੇ ਟਰਾਲਾ ਚਲਾ ਰਿਹਾ ਸੀ। ਅਚਾਨਕ ਕੱਲ੍ਹ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਤੇ ਅੱਜ ਸਵੇਰੇ ਤਿੰਨ ਕੁ ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਆ ਡੈਥ ਹੋ ਗਈ ਆ। ਇਹ ਸੁਣ ਕੇ ਇਕਲੌਤਾ ਪੁੱਤ ਸੀ, ਬਹੁਤ ਜ਼ਿਆਦਾ ਨਿਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਹਾਂ ਤੇ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੋਣੀ ਇਹਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ। ਕਦੇ ਕੋਈ ਵੀ ਮਾਂ ਬਾਪ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ।
ਇਹ ਦੇਖਿਆ ਜਾਵੇ ਮਾਛੀਵਾੜੇ ਦੇ ਵਿੱਚ ਪਹਿਲਾਂ ਵੀ ਕਈ ਦਿਨ ਇੱਕ ਅਹ, ਪਹਿਲਾਂ ਹਾਦਸਾ ਹੋਇਆ ਜੀ, ਹੁਣ ਵੀ ਇਹ ਫੇਰ ਇੱਕ ਮੰਦਭਾਗੀ ਘਟਨਾ ਬਹੁਤ ਜ਼ਿਆਦਾ, ਤਾਂ ਮਾਪਿਆਂ ਨੂੰ ਵੀ ਕੁਝ ਅਪੀਲ ਤੁਸੀਂ ਕਰਨਾ ਚਾਹੁੰਦੇ ਸੀ ਤਾਂ?
ਮਾਪਿਆਂ ਨੂੰ ਇਹੀ ਅਪੀਲ ਆ ਜੀ, ਕੁਝ ਸਰਕਾਰਾਂ ਨੂੰ ਵੀ ਅਪੀਲ ਆ ਤੇ ਮਾਪਿਆਂ ਨੂੰ ਵੀ ਅਪੀਲ ਆ। ਦੇਖੋ, ਸਰਕਾਰਾਂ ਵੀ ਜਿੰਨੇ ਬਾਹਰਲੇ ਲੋਕ ਆ ਉਹ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ, ਜਿੰਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ, ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ ਸੱਤਰ ਪਰਸੈਂਟ ਤਾਂ ਨੌਕਰੀਆਂ ਮਿਲਣ, ਬਾਹਰਲੇ ਬੰਦਿਆਂ ਨੂੰ ਕੋਈ ਤੀਹ ਪਰਸੈਂਟ ਨੌਕਰੀ ਜੇ ਦੇਣੀ ਵੀ ਪੈ ਜੇ ਤਾਂ ਦਿਓ। ਜੇ ਇੱਥੇ ਇਹਨਾਂ ਨੂੰ ਰੁਜ਼ਗਾਰ ਮਿਲੇ ਤਾਂ ਇਕਲੌਤੇ ਬੱਚੇ ਜਿਹੜੇ ਆ ਉਹ ਮਾਂ-ਬਾਪ ਕਦੇ ਵੀ ਬਾਹਰ ਨਹੀਂ ਭੇਜਣਗੇ, ਜਿਹਨੂੰ ਛੋਟਾ ਮੋਟਾ ਵੀ ਕੋਈ ਨੌਕਰੀ ਇੱਥੇ ਸਰਕਾਰ ਦੇ ਦੇਵੇ।